ਹਾਂ, ਮੈਂ ਤਾਂ ਸਵੇਰੇ ਇੱਥੇ ਆ ਗਿਆ।
ਮੈਂ ਨੌਂ ਵਜੇ ਆ ਗਿਆ ਸੀ।
ਠੀਕ ਠਾਕ ਹੋ ਭਾਈ?
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਬਾਪਾ, ਇੱਧਰ ਮੈਨੂੰ ਫੜਾ। ਨਹੀਂ, ਕੈਂਡੀਡੇਟ ਤੂੰ ਆ ਨਾ ਹੁਣ।
ਗੁਰਲਾਲ ਘਨੌਰ ਜਿੰਦਾਬਾਦ, ਗੁਰਲਾਲ ਘਨੌਰ ਜਿੰਦਾਬਾਦ, ਗੁਰਲਾਲ ਘਨੌਰ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਗੁਰਲਾਲ ਘਨੌਰ ਜਿੰਦਾਬਾਦ,
ਆਓ ਜੀ ਬਾਪੂ, ਪੱਗ ਰੱਖ।
ਗੁਰਲਾਲ ਘਨੌਰ ਜੀ ਜਿੰਦਾਬਾਦ।
ਸਾਹਿਬਾਨ, ਸਾਡੀਆਂ ਮਾਤਾਵਾਂ, ਭੈਣਾਂ, ਜੁਝਾਰੂ ਨੌਜਵਾਨ ਵੀਰ ਤੇ ਪਿਆਰੇ ਬਜ਼ੁਰਗ ਬੱਚੇ, ਸਾਰੀ ਸਾਡੀ ਜਿਹੜੀ ਨੌਜਵਾਨ ਟੀਮ ਹੈ ਸਾਰੀ ਆਈ ਹੈ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਆ ਖਲੋ ਜਾ, ਫੋਟੋ ਕਰਾ ਲਓ ਦੋਵੇਂ ਜੀ। ਆ ਪਾ
ਅੱਜ ਸ਼ੰਭੂ ਰਾਜਪੂਤਾਂ ਪਿੰਡ ਦੇ ਵਿੱਚ ਨੰਬਰਦਾਰ ਜੀ ਅਮਰਜੀਤ ਸਿੰਘ ਜੀ ਸ਼ੰਭੂ ਨੇ ਬੁਲਾਇਆ ਸੀਗਾ, ਇਕੱਠ ਕੀਤਾ ਸਾਡੀ ਸਾਰੀ ਸੰਗਤ ਨੇ, ਨਾਲ ਪੰਚਾਇਤ ਹੈ ਸ਼ੰਭੂ ਰਾਜਪੂਤਾਂ ਤੋਂ, ਜੋ ਸਰਪੰਚ ਸਾਹਿਬ ਨੇ ਸਾਡੇ, ਉਹਨਾਂ ਦੇ ਨਾਲ ਸਾਰੇ ਮੈਂਬਰ ਸਾਹਿਬਾਨ ਨੇ, ਸਾਰੇ ਅਸੀਂ ਇਕੱਤਰ ਹੋਏ ਆ। ਸਾਰਾ ਆਪਣਾ ਪਰਿਵਾਰ ਹੈ ਬਾਬੇ ਹਰਨਾਮ ਸਿੰਘ ਮੁੱਠੀਆਂ ਵਾਲਿਆਂ ਦੀ। ਅਸੀਂ ਇੱਥੇ ਹਰ ਯਾਦ ਦੇ ਵਿੱਚ ਆਉਂਦੇ ਹੁੰਦੇ ਹਾਂ, ਅਖੰਡ ਪਾਠ ਸਾਹਿਬ ਕਰਾਉਂਦੇ ਨੇ, ਅਸੀਂ ਪੁਰਾਣੇ ਹੁੰਦੇ ਇਹਨਾਂ ਦੇ ਨਾਲ। ਬੜਾ ਵਧੀਆ ਪਿੰਡ ਹੈ, ਭਾਈਚਾਰੇ ਦਾ ਪਿੰਡ ਹੈ ਤੇ ਸਾਰੇ ਦਾ ਸਾਰਾ ਸਾਡੇ ਨਾਲ ਇਹਨਾਂ ਨੇ ਆਸ ਦਵਾਈ ਹੈ, ਲੱਡੂਆਂ ਨਾਲ ਤੋਲਿਆ। ਸਾਰੇ ਪਿੰਡ ਦੇ ਸਾਰੇ ਨਗਰ ਨੇ ਇਕੱਠ ਹੋ ਕੇ, ਤੁਸੀਂ ਦੇਖਿਆ ਹੀ ਕਿੰਨਾ ਭਾਰੀ ਇਕੱਠ ਸੀਗਾ। ਲੱਡੂਆਂ ਨਾਲ ਤੋਲ ਕੇ ਇਹਨਾਂ ਨੇ ਅਹਿਸਾਸ ਕਰਾਇਆ ਵੀ ਸਾਡੇ ਵੱਲੋਂ ਕਿਸੇ ਕੰਮ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈ, ਹਰ ਪਾਸਿਓਂ ਨਾਲ ਖੜੇ ਆ। ਵੋਟਾਂ ਦੀ ਤੇ ਕਹਿੰਦੇ ਤੁਹਾਨੂੰ ਗੇੜਾ ਮਾਰਨ ਦੀ ਲੋੜ ਨਹੀਂ ਹੈ। ਨਰਿੰਦਰ ਜੀ ਖੜੇ ਨੇ ਸਾਡੇ ਇਸ ਜ਼ੋਨ ਦੇ ਵਿੱਚੋਂ, ਨਾਲ ਇਹਨਾਂ ਦੇ ਸੰਤੋਖ ਸਿੰਘ ਜੀ ਨੇ ਜਿਹੜੇ ਇੱਥੋਂ ਬਲਾਕ ਸੰਮਤੀ ਲੜਨ ਜਾ ਰਹੇ ਨੇ। ਮੈਂ ਇਹਨਾਂ ਨੇੜਾ ਜ਼ੋਨ ਤੋਂ ਲੜ ਰਿਹਾ, ਮੋਹਨ ਸਿੰਘ ਜੀ ਲੜ ਰਹੇ ਨੇ ਨਾਲ ਮੇਰੇ। ਸੋ ਸਾਡੇ ਸਾਂਝੇ ਪਿੰਡ ਨੇ, ਸਾਰਿਆਂ ਦੇ ਆਪਸ ਵਿੱਚ ਭਾਈਚਾਰੇ ਦੇ ਪਿੰਡ ਨੇ। ਸੋ ਪਿੰਡ ਵਾਲਿਆਂ ਨੇ ਬੜਾ ਵਧੀਆ ਹੰਗਾਰਾ ਮਿਲਿਆ ਸਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਲਕਾ ਘਨੌਰ ਦੇ ਬਲਾਕ ਸੰਮਤੀ ਤੇ ਜਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਅੱਜ ਅਸੀਂ ਖਾਨਪੁਰ ਦੇ ਵਿੱਚ ਆਏ ਸੀ ਸਾਡੇ ਭਿੰਦੇ ਭਰਾ ਦੇ ਕੋਲੇ। ਬਲਾਕ ਸੰਮਤੀ ਤੋਂ ਜਿਹੜੇ ਖਾਨਪੁਰ ਬੜਿੰਗ ਤੋਂ ਜਿਹੜੇ ਕੈਂਡੀਡੇਟ ਨੇ, ਇਹਨਾਂ ਦਾ ਬਲਾਕ ਸੰਮਤੀ ਜ਼ੋਨ ਜਿਹੜਾ ਸ਼ੰਭੂ ਅਹ ਸ਼ੰਭੂ ਜ਼ੋਨ ਤੋਂ ਖਾਨਪੁਰ ਬੜਿੰਗੀ ਜ਼ੋਨ, ਖਾਨਪੁਰ ਗੰਡਿਆ ਆ ਗਿਆ ਜੀ, ਤੇ ਜਿਲ੍ਹਾ ਪ੍ਰੀਸ਼ਦ ਦਾ ਜ਼ੋਨ ਹੈਗਾ ਜੀ ਸੇਹਰਾ। ਸਾਡੇ ਦੋਨਾਂ ਭਰਾਵਾਂ ਨੂੰ ਕਾਮਯਾਬ ਕਰੋ। ਇਹਨਾਂ ਦੇ ਜਿਹੜਾ ਸੁਪਨਾ ਵੀ ਅਸੀਂ ਪੰਜਾਬ ਦੇ ਜਿਹੜੇ ਰਹਿੰਦੇ ਕੰਮ ਨੇ ਖਿਡਾਰੀਆਂ ਸਾਡਿਆਂ ਦੇ, ਸਾਡੇ ਨੌਜਵਾਨ ਦੇ ਜਿਹੜੇ ਪਿੰਡਾਂ ਦੇ ਡਿਵੈਲਪਮੈਂਟ ਦੇ ਕੰਮ ਨੇ, ਅਸੀਂ ਉਹ ਵੀ ਕਰਾਈਏ। ਸੋ ਚੌਦਾਂ ਤਰੀਕ ਨੂੰ ਸਾਡੇ ਦੋਨਾਂ ਭਰਾਵਾਂ ਨੂੰ ਕਾਮਯਾਬ ਕਰਕੇ ਆਪਾਂ ਹੋਰ ਵੱਡੇ ਅਹੁਦਿਆਂ ਦੇ ਉੱਤੇ ਭੇਜੀਏ ਕਿ ਇਹ ਜਿਹੜੀਆਂ ਜ਼ਿਲ੍ਹੇ ਦੀਆਂ ਪੋਸਟਾਂ ਦੇ ਉੱਪਰ, ਪੰਜਾਬ ਦੀਆਂ ਪੋਸਟਾਂ ਦੇ ਉੱਪਰ ਕਰ ਸਕਣ। ਸਾਡੇ ਜਿਲ੍ਹਾ ਪ੍ਰੀਸ਼ਦ ਦੇ ਜਿਹੜੇ ਕੈਂਡੀਡੇਟ ਨੇ ਉਹ ਲਖਵੀਰ ਗੁੱਜਰ ਜੀ ਤੇ ਸਾਡੇ ਬਲਾਕ ਸੰਮਤੀ ਦੇ ਜਿਹੜੇ ਕੈਂਡੀਡੇਟ ਨੇ ਸਾਡਾ ਛੋਟਾ ਭਰਾ, ਸਾਡੀ ਜਿੰਦ ਜਾਨ ਭੁਪਿੰਦਰ ਸਿੰਘ ਜੀ ਭਿੰਦਾ, ਇਹਨਾਂ ਨੇ ਅੱਜ ਪਿੰਡ ਦੇ ਵਿੱਚ ਇਕੱਠ ਰੱਖਿਆ ਸੀ। ਤਕਰੀਬਨ ਸਾਰਾ ਪਿੰਡ ਇਹਨਾਂ ਦੇ ਨਾਲ ਇਹਨਾਂ ਦੇ ਦੁੱਖ ਸੁੱਖ ਦੇ ਵਿੱਚ, ਕਿਉਂਕਿ ਖੜਦੇ ਨੇ ਬੜੇ ਲੰਮੇ ਸਮੇਂ ਤੋਂ। ਇਹਨਾਂ ਦੀ ਆਪ ਦੀ ਦੁਕਾਨ ਆ, ਲੋਕਾਂ ਨਾਲ ਵਿਚਰਦੇ ਨੇ, ਲੰਮੇ ਸਮੇਂ ਤੋਂ ਰਾਜਨੀਤੀ ਦੀ ਵੀ ਸੇਵਾ ਕਰਦੇ ਸੀ, ਪਰ ਪਾਰਟੀ ਨੇ ਹੁਣ ਇਹਨਾਂ ਨੂੰ, ਮੁੱਖ ਮੰਤਰੀ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਨੇ ਇਹਨਾਂ ਨੂੰ ਜਿਹੜਾ ਮਾਣ ਬਖਸ਼ਿਆ। ਸੋ ਆਸ ਹੈ ਕਿ ਸਾਡੀਆਂ ਜਿਹੜੀਆਂ ਰਹਿੰਦੇ ਕੰਮ ਨੇ ਉਹਨਾਂ ਦੇ ਵਿੱਚ ਪੂਰਾ ਹੱਥ ਵਟਾਉਣਗੇ। ਬਹੁਤ ਬਹੁਤ ਧੰਨਵਾਦ।